ਸਤਿ ਸ਼੍ਰੀ ਅਕਾਲ ਜੀ, PTC News ਨਾਲ ਜੁੜਿਓ ਤੁਸੀਂ। ਵੱਡੀ ਖਬਰ ਨਸ਼ੇ ਨਾਲ ਜੁੜੀ ਹੋਈ ਹੈ। ਇੱਕ ਕੰਧ ਤੇ ਜੋ ਲਿਖਿਆ ਹੋਇਆ ਸ਼ਬਦ ਹੈ, ਉਹਨਾਂ ਨੇ ਇੱਕ ਵਾਰ ਫਿਰ ਤੋਂ ਪੰਜਾਬ ਸਰਕਾਰ ਤੇ ਵੱਡੇ ਸਵਾਲ ਖੜੇ ਕਰਕੇ ਰੱਖ ਦਿੱਤੇ ਨੇ। ਇੱਕ ਪਾਸੇ ਤਾਂ ਬੀਤੇ ਸਮੇਂ ਤੋਂ ਤੁਸੀਂ ਹਰ ਰੋਜ਼ ਦੇਖ ਰਹੇ ਹੋ ਕਿ ਨਸ਼ਾ ਤਸਕਰਾਂ ਨੂੰ ਲੈ ਕੇ ਸਰਕਾਰ ਵੱਲੋਂ, ਪੁਲਿਸ ਪ੍ਰਸ਼ਾਸਨ ਵੱਲੋਂ ਵੱਡੇ ਵੱਡੇ ਦਾਅਵੇ ਠੋਕੇ ਜਾ ਰਹੇ ਆ ਅਤੇ ਕਈਆਂ ਦੇ ਘਰ ਢਹਿ ਢੇਰੀ ਕਰਕੇ ਤਸਵੀਰਾਂ ਖੂਬ ਜਿਹੜੀ ਆ ਚਰਚਾ ਦਾ ਵਿਸ਼ਾ ਉਹ ਬਣਾਈਆਂ ਜਾ ਰਹੀਆਂ ਨੇ। ਪਰ ਜੋ ਹੁਣ ਇਹ ਮਾਮਲਾ ਸਾਹਮਣੇ ਆਇਆ, ਉਸ ਨੇ ਸਾਰਿਆਂ ਨੂੰ ਹੈਰਾਨ ਕਰਕੇ ਰੱਖ ਦਿੱਤਾ ਹੈ ਅਤੇ ਇੱਥੇ ਕੰਧ ਤੇ ਸ਼ਰੇਆਮ ਲਿਖ ਦਿੱਤਾ ਹੈ ਕਿ ਚਿੱਟਾ ਇੱਧਰ ਵਿਕਦਾ ਹੈ। ਹਾਲਾਂਕਿ ਇਸ ਬਾਰੇ ਪੁਲਿਸ ਪ੍ਰਸ਼ਾਸਨ ਵੱਖਰਾ ਹੀ ਦਾਅਵਾ ਠੋਕ ਰਿਹਾ, ਪਰ ਇੱਥੋਂ ਜਿਹੜੇ ਰਹਿਣ ਵਾਲੇ ਇਸ ਕਲੋਨੀ ਦੇ ਲੋਕ ਨੇ ਉਹ ਕੀ ਕੁਝ ਕਹਿ ਰਹੇ ਨੇ, ਉਹ ਇੱਕ ਵਾਰ ਜ਼ਰੂਰ ਲੋਕਾਂ ਨੂੰ ਸੋਚਣ ਤੇ ਮਜਬੂਰ ਕਰ ਦੇਣਗੇ ਕਿ ਲੋਕ ਕਿਸ ਤਰੀਕੇ ਨਾਲ ਜਿਹੜਾ ਆਪਣਾ ਸਮਾਂ ਕੱਢ ਰਹੇ ਨੇ, ਕਿਹੜੇ ਹਾਲਾਤਾਂ ਵਿੱਚ ਉਹ ਰਹਿ ਰਹੇ ਨੇ, ਕਿਸ ਤਰੀਕੇ ਨਾਲ ਨਸ਼ਾ ਜਿਹੜਾ ਘਰ ਨੂੰ ਘਰਾਂ ਦੇ ਘਰ ਉਜਾੜ ਰਿਹਾ। ਇੱਕ ਪਾਸੇ ਸਰਕਾਰ ਦਾਅਵਾ ਠੋਕ ਰਹੀ ਆ ਕਿ ਅਸੀਂ ਯੁੱਧ ਨਸ਼ਿਆਂ ਵਿਰੁੱਧ ਚਲਾ ਕੇ ਨਸ਼ੇ ਦਾ ਖਾਤਮਾ ਕਰ ਦਿੱਤਾ, ਪਰ ਖਾਤਮਾ ਕਿੰਨਾ ਕੁ ਹੋਇਆ ਉਹ ਜ਼ਮੀਨੀ ਹਕੀਕਤ ਸਭ ਕੁਝ ਬਿਆਨ ਕਰ ਦਿੰਦੀ ਹੈ। ਜਦੋਂ ਅਜਿਹੀਆਂ ਤਸਵੀਰਾਂ ਸਾਹਮਣੇ ਆਉਂਦੀਆਂ ਨੇ ਤਾਂ ਬਠਿੰਡਾ ਦੇ ਮੌੜ ਪਿੰਡ ਤੋਂ ਇਹ ਤਸਵੀਰਾਂ ਸਾਹਮਣੇ ਆਈਆਂ ਨੇ, ਜਿੱਥੇ ਕਿ ਕੰਧ ਉੱਤੇ ਸ਼ਰੇਆਮ ਲਿਖ ਦਿੱਤਾ ਗਿਆ ਕਿ ਚਿੱਟਾ ਇੱਧਰ ਵਿਕਦਾ ਹੈ। ਤਾਂ ਇੱਕ ਤਸਵੀਰ ਤੁਹਾਨੂੰ ਦਿਖਾ ਰਹੇ ਹਾਂ ਜਿਸ ਵਿੱਚ ਕਿ ਕੁਝ ਮਹਿਲਾਵਾਂ ਖੜੀਆਂ ਨੇ, ਉਸ ਵਿੱਚ ਇੱਕ ਮਹਿਲਾ ਜਿਹੜੀ ਆ ਉਹ ਤੁਸੀਂ ਦੇਖ ਸਕਦੇ ਹੋ ਕਿਵੇਂ ਰੋ ਰੋ ਕੇ ਆਪਣੇ ਹਾਲਾਤ ਬਿਆਨ ਕਰ ਰਹੀ ਹੈ, ਕਿਸ ਤਰੀਕੇ ਨਾਲ ਆਪਣੇ ਏਰੀਏ ਨੂੰ ਬਿਆਨ ਕਰ ਰਹੀ ਹੈ ਕਿ ਆਹ ਸਾਡੇ ਤਾਂ ਹੱਥ ਹੀ ਬੰਨੇ ਗਏ, ਅਸੀਂ ਤਾਂ ਹੱਥ ਖੜੇ ਕਰ ਦਿੱਤੇ ਇਸ ਨਸ਼ੇ ਦੇ ਅੱਗੇ। ਤਾਂ ਮਹਿਲਾਵਾਂ ਨੇ ਸਭ ਕੁਝ ਬਿਆਨ ਕੀਤਾ ਹੈ। ਤਾਂ ਥੋੜੀ ਜਿਹੀ ਪੁਲਿਸ ਪ੍ਰਸ਼ਾਸਨ ਦੀ ਗੱਲ ਕਰ ਲੈਂਦੇ ਹਾਂ। ਇੱਥੇ ਪੁਲਿਸ ਪ੍ਰਸ਼ਾਸਨ ਦੇ ਡੀਐਸਪੀ ਸਾਹਿਬ ਦਾ ਬਿਆਨ ਸਾਹਮਣੇ ਆਂਦਾ ਹੈ ਕਿ ਇਹ ਕਿਸੇ ਸ਼ਰਾਰਤੀ ਅਨਸਰ ਨੇ ਲਿਖ ਦਿੱਤਾ ਹੈ, ਪਰ ਜਦੋਂ ਇਸ ਸੰਬੰਧੀ ਜਾਣਕਾਰੀ ਲੈਣ ਦੇ ਲਈ ਸਾਡੇ ਪੱਤਰਕਾਰਾਂ ਵੱਲੋਂ ਜਾ ਕੇ ਉੱਥੇ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਤਾਂ ਸਾਰੀ ਗੱਲਬਾਤ ਜਿਹੜੀ ਆ ਉਹ ਸਾਹਮਣੇ ਆ ਚੁੱਕੀ ਹੈ। ਤੇ ਮਹਿਲਾਵਾਂ ਦੇ ਇਹ ਅਥਰੂ ਤੁਸੀਂ ਦੇਖ ਸਕਦੇ ਹੋ, ਇਹ ਹੱਥ ਬੰਨ੍ਹਦੀਆਂ ਮਾਵਾਂ ਦੇਖ ਸਕਦੇ ਹੋ, ਇਹ ਇਹੀ ਅਪੀਲ ਕਰ ਰਹੀਆਂ ਨੇ ਕਿ ਸਾਡੇ ਘਰ ਬਚਾ ਲਓ, ਇੱਥੇ ਦਿਨ ਰਾਤ ਨਸ਼ਾ ਵਿਕ ਰਿਹਾ ਹੈ ਤੇ ਦਿਨ ਰਾਤ ਇੱਥੇ ਲੋਕ ਆ ਜਿਹੜੇ ਉਹ ਚਿੱਟੇ ਦੇ ਕਾਰਨ ਉੱਜੜ ਰਹੇ ਨੇ। ਤਾਂ ਪਿੰਡ ਮੌੜ ਕਲਾਂ ਬਠਿੰਡੇ ਦਾ, ਜਿੱਥੇ ਕਿ ਕੰਧਾਂ ਤੇ ਲਿਖਿਆ ਗਿਆ ਕਿ ਇੱਧਰ ਸ਼ਰੇਆਮ ਚਿੱਟਾ ਵਿਕਦਾ ਹੈ। ਤਾਂ ਉੱਥੇ ਹੀ ਜੇਕਰ ਦੇਖਿਆ ਜਾਵੇ ਕਿ ਅਕਸਰ ਸੀਐਮ ਮਾਨ ਵੱਡਾ ਦਾਅਵਾ ਠੋਕਦੇ ਆ, ਅਕਸਰ ਮੰਤਰੀ ਆਪ ਦੇ ਵੱਡੇ ਦਾਅਵੇ ਠੋਕ ਰਹੇ ਆ ਕਿ ਅਸੀਂ ਚਿੱਟਾ ਮੁਕਤ ਪੰਜਾਬ ਨੂੰ ਕਰ ਦਿੱਤਾ ਹੈ, ਨਸ਼ਾ ਮੁਕਤ ਪੰਜਾਬ ਨੂੰ ਕਰ ਦਿੱਤਾ, ਪਰ ਕਿੰਨਾ ਕੁ ਨਸ਼ਾ ਮੁਕਤ ਪੰਜਾਬ ਹੋਇਆ ਇਹ ਤਸਵੀਰਾਂ ਤੋਂ ਦੇਖ ਸਕਦੇ ਹੋ। ਤੇ ਉੱਥੇ ਹੀ ਜੇਕਰ ਗੱਲ ਕਰੀਏ ਤਾਂ ਅਕਸਰ ਦਾਅਵਾ ਠੋਕਿਆ ਜਾਂਦਾ ਮਾਨ ਸਰਕਾਰ ਵੱਲੋਂ ਕਿ ਅਸੀਂ ਯੁੱਧ ਨਸ਼ਾ ਵਿਰੁੱਧ ਚਲਾ ਕੇ ਪਿੰਡਾਂ ਦੇ ਪਿੰਡ ਜਿਹੜੇ ਆ ਉਹ ਨਸ਼ੇ ਤੋਂ ਸਾਫ਼ ਕਰ ਦਿੱਤੇ ਆ ਤੇ ਨਸ਼ਾ ਰਹਿਤ ਕਰ ਦਿੱਤੇ ਆ, ਪਰ ਪਹਿਲਾਂ ਇੱਕ ਮਾਂ ਦੇ ਜਿਹੜੇ ਆ ਉਹ ਅਥਰੂ ਅਤੇ ਉਹ ਮਾਂ ਦੀਆਂ ਕਲਕਿਆਰੀਆਂ, ਉਹ ਮਾਂ ਦੇ ਚੀਕ ਚਿਹਾੜਾ ਸੁਣੋ ਕਿ ਕਿਸ ਤਰੀਕੇ ਨਾਲ ਇਹ ਆਪਣੇ ਪਰਿਵਾਰ ਨੂੰ, ਆਪਣੇ ਬੱਚਿਆਂ ਨੂੰ ਬਚਾਉਣ ਦੇ ਲਈ ਹਾਏ ਦੁਹਾਈ ਕਰ ਰਹੀ ਹੈ। ਪਹਿਲਾਂ ਇਹ ਤੁਸੀਂ ਮਾੜੀ ਵੀਡੀਓ ਸੁਣੋ।
ਹੱਥ ਬੰਨ ਕੇ ਬੇਨਤੀ ਹੈ ਜੀ, ਇੱਥੋਂ ਚਿੱਟਾ ਵਿਕਣੋਂ ਹਟਣਾ ਚਾਹੀਦਾ, ਵੀ ਬੰਦ ਹੋ ਜੇ।
ਹਟ ਜਾ, ਬੰਦ ਹੋ ਜੇ,
ਸਾਡਾ ਸਾਰਾ ਬੇੜਾ ਵਿਹਲਾ ਹੋ ਗਿਆ, ਜਮਾ ਖਾਲੀ ਹੋ ਗਿਆ।
ਸਾਰੇ ਨਗਰ ਲਈ ਬੋਲਦੇ ਆ, ਖਾਲੀ ਆ ਮੇਰਾ।
ਨਸ਼ੇ ਦੇ ਨਾਲ ਜਮਾ ਕਮਲੇ, ਨਾ ਤਾਂ ਮਾਂ ਦਾ ਪਤਾ ਲੱਗਦਾ ਨਾ ਭੈਣ ਦਾ ਪਤਾ ਲੱਗਦਾ, ਪਤਾ ਨਹੀਂ ਜੀ ਕੀ ਕੁਛ ਬੋਲਦੇ ਆ, ਕੀ ਕੁਛ।
ਰੰਡੀਆਂ ਦੀ ਸਾਡੀ ਕੋਈ ਜੀਵਤ ਨਹੀਂ, ਕੋਈ ਪਤਾ ਨਹੀਂ ਲੱਗਦਾ। ਹਾਂ, ਮੁੱਠੀਆਂ ਦੀਆਂ ਮੁੱਠੀਆਂ ਅੰਦਰ ਫੜ ਕੇ ਰੱਖ ਲੈਂਦੀਆਂ, ਮੁੰਡਿਆਂ ਨੂੰ ਜੇਲ੍ਹ ਚ ਕਰਾ ਦਿੰਦੀਆਂ। ਕੋਈ ਨਹੀਂ ਜੀਵਤ ਹੈਗੀ ਮੇਰੀ। ਹੱਥ ਬੰਨ ਕੇ ਬੇਨਤੀ ਹੈ, ਕੋਈ ਹੁਣ ਗੰਡੇ ਆਲੂ ਵੀ ਨਹੀਂ ਜਾਂਦਾ ਮਗਰ, ਮਗਰ ਵੀ ਨਹੀਂ ਗਈ। ਹੱਥ ਬੰਨ ਕੇ ਬੇਨਤੀ ਹੈ, ਮੈਂ ਖੜੇ ਹੱਥ ਕਰਦੀ ਹਾਂ, ਜਮਾ ਅੰਦਰ ਬਿਠਾ ਦਾ ਮੇਰਾ ਪੁੱਤ। ਦਿਹਾੜੀ ਤੇ ਜਾਂਦੀ ਹੁੰਦੀ ਸੀ, ਕਹਿੰਦੀ ਮੇਰਾ ਪੁੱਤ ਆ, ਮੇਰਾ ਬੰਦਾ ਵਾ, ਮੈਂ ਬਹੁਤ ਔਖੀ ਆ, ਕੋਈ ਮਗਰ ਨਹੀਂ ਜਾਂਦਾ ਵਾ, ਮੈਂ ਬਹੁਤ ਔਖੀ ਆ, ਕੋਈ ਬਾਹਰ ਨਹੀਂ ਜਾਂਦਾ। ਤੰਦ ਵੀ ਦੇ ਹਾਏ
ਪਹਿਲਾਂ ਮਗਰ ਲਾ ਲੈਂਦੇ ਆ ਉਹਨਾਂ ਨੂੰ, ਕੰਮ ਕਰਵਾਈ ਜਾਂਦੇ ਆ, ਮੁੜ ਕੇ ਜੇਲ੍ਹਾਂ 'ਚ ਮਗਰ ਫਿਰ ਉਹ ਪੈਸਾ ਵੀ ਨੀ ਉਹਨਾਂ ਦੇ ਲਾਉਂਦਾ ਜੀ।
ਮਗਰ ਲਾ ਲੈਂਦੇ ਆ, ਬਹੁਤ ਔਖੇ ਅੱਜ ਦੇ ਹਾਲ।
ਇਹਨਾਂ ਦਾ ਪੋਤਾ ਜੇਲ੍ਹ 'ਚ ਹੈ?
ਇਹਦਾ ਮੁੰਡਾ ਜੀ।
ਜੇਲ੍ਹ 'ਚ ਹੈ?
ਹਾਂਜੀ।
ਉਹ ਕਿਵੇਂ ਗਿਆ?
ਉਹ ਚਿੱਟਾ ਬਕਵਾਉਂਦਾ ਹੋਊ ਜੀ ਕਿਸੇ ਦੇ ਨਾਲ ਦਿਹਾੜੀ ਤੇ ਲਾਉਂਦਾ ਹੋਊ।
ਅੱਛਾ ਅੱਛਾ।
ਹਾਂਜੀ।
ਕੋਈ ਮਗਰ ਨਹੀਂ, ਮੂਹਰੇ ਨਹੀਂ ਜਾਂਦੇ। ਅਸੀਂ ਇਹ ਕਹਿੰਦੇ ਦਿੰਦੇ ਵੀ ਅਸੀਂ ਪੈਸਾ ਲਾਵਾਂਗੇ, ਮੁੜ ਕੇ ਮੁੱਠੀਆਂ ਦੀਆਂ ਮੁੱਠੀਆਂ ਫੜ ਕੇ ਅੰਦਰ ਹੋ ਜਾਂਦੇ ਆ।
ਜਿਹੜਾ ਹੁਣ ਮੁੰਡਾ ਮਰਿਆ ਸੀ ਚਿੱਟੇ ਨਾਲ ਤਿੰਨ ਦਿਨ ਪਹਿਲਾਂ, ਪੁਲਿਸ ਨੇ ਕਾਰਵਾਈ ਕੀਤੀ ਹੈ ਕੋਈ?
ਕੋਈ ਨਹੀਂ ਆਖੇ ਲੱਗਦਾ ਸਾਡੇ ਮਗਰ ਨਾ ਮੂਹਰੇ। ਆਏ।
ਇਹ ਨਸ਼ੇ ਬਾਰੇ ਮਾਮਲਾ ਜੀ, ਇਹ ਨਸ਼ਾ ਵਿਕਦਾ ਜੀ ਸਾਡੇ, ਚਿੱਟਾ ਸਰੇਆਮ ਵਿਕਦਾ, ਕੋਈ ਹੱਲ ਨਹੀਂ ਹੋ ਰਿਹਾ ਇਹਦਾ। ਕੁੜੀਆਂ ਤਾਂ ਦਿਹਾੜੀਆਂ ਕਰਦੇ ਨੇ ਤੇ ਮੁੰਡੇ ਸਾਰੇ ਮਰੀ ਜਾਂਦੇ ਵਿਚਾਰੇ, ਅਸੀਂ ਕਿੱਥੋਂ ਮੁੰਡੇ ਲੱਗੇ ਜੀ, ਦੱਸੋ ਸਾਨੂੰ। ਇਹਦਾ ਕੋਈ ਹੱਲ ਹੁੰਦਾ ਹੀ ਨਹੀਂ। ਗੌਰਮੈਂਟ ਵੀ ਸ਼ੌਂਕਾ ਦੀ ਚਿੱਟੇ ਵਾਲਿਆਂ ਦੇ ਨਾਲ ਹੋਈ ਖੜੀ ਹੈ, ਨਸ਼ੇ ਵਾਲਿਆਂ ਦੇ ਨਾਲ ਤਾਂ ਹੋਏ ਖੜੇ ਤੇ ਸਾਡੇ ਨਾਲ ਕੋਈ ਹੈ ਹੀ ਨਹੀਂ। ਅਸੀਂ ਕਿੱਥੋਂ ਕਿਹਨੂੰ ਕਹੀਏ, ਸਾਡੀ ਵੀ ਕੋਈ ਮਦਦ ਕਰੋ। ਹਾਂ, ਸਾਡੀ ਵੀ ਮਦਦ ਹੋਵੇ ਨਾ।
ਮੇਰਾ ਨਾਂ ਕ੍ਰਿਸ਼ਨਾ ਜੀ,
ਕਿਹੜਾ ਪਿੰਡ ਹੈਗਾ?
ਮੇਰੇ ਪਿੰਡ ਮੌੜੀ ਹੈ।
ਇਹ ਕੀ ਮਾਮਲਾ ਹੈਗਾ ਇੱਥੇ ਸਾਰਾ, ਕੀ ਰੌਲਾ ਹੈਗਾ?
ਇੱਥੇ ਜੀ ਚਿੱਟਾ ਵੇਖਦਾ ਗਾ, ਮੇਰਾ ਭਾਣਜੇ ਦਾ ਵੀ ਹਜੇ ਭੋਗ ਨਹੀਂ ਪਿਆ, ਉਹ ਵੀ ਟੀਕੇ ਨਾਲ ਮੁੱਕ ਗਿਆ।
ਇੱਥੇ ਕੋਈ ਹੁਣ ਰੌਲਾ ਪਿਆ ਹੈਗਾ? ਕੀ ਹੈ ਮਾਮਲਾ? ਕੀ ਕੀ ਕੰਧਾਂ ਤੇ ਕੀ ਲਿਖਿਆ ਹੋਇਆ ਹੈ?
ਇਹ ਪਤਾ ਨਹੀਂ ਸਾਨੂੰ ਜੀ ਕਿਹਨੇ ਲਿਖਿਆ ਗਾ, ਵੀ ਲਿਖਿਆ ਸਹੀ ਆ ਜਮਾ।
ਇਹ ਜਿਹੜਾ ਮਟੇ
ਜਿਹੜਾ ਕੁਛ ਇੱਥੇ ਹੁੰਦਾ ਜੋ ਲਿਖਿਆ ਉਹੀ ਲਿਖਿਆ ਹੋਇਆ।
ਜਿਹੜਾ ਮਟੇ ਹੈਗਾ, ਕਿਹਨੇ ਮਟੇ ਹੈਗਾ?
ਹੱਥ ਬੰਨ ਕੇ ਬੇਨਤੀ ਹੈ ਜੀ, ਇੱਥੋਂ ਚਿੱਟਾ ਵਿਕਣੋਂ ਹਟਣਾ ਚਾਹੀਦਾ, ਵੀ ਬੰਦ ਹੋ ਜੇ।
ਹਟ ਜਾ, ਬੰਦ ਹੋ ਜੇ,
ਸਾਡਾ ਸਾਰਾ ਬੇੜਾ ਵਿਹਲਾ ਹੋ ਗਿਆ,
ਸਾਰੇ ਨਗਰ ਲਈ ਬੋਲਦੇ ਆ। ਖਾਲੀ ਆ ਵੇੜਾ।
ਨਸ਼ੇ ਨਸ਼ੇ ਦੇ ਨਾਲ ਜਮਾ ਕਮਲੇ, ਨਾ ਤਾਂ ਮਾਂ ਦਾ ਪਤਾ ਲੱਗਦਾ ਨਾ ਭੈਣ ਦਾ ਪਤਾ ਲੱਗਦਾ, ਪਤਾ ਨਹੀਂ ਜੀ ਕੀ ਕੁਛ ਬੋਲਦੇ ਆ, ਕੀ ਕੁਛ।
ਜਮਾ ਖਾਲੀ ਹੋ ਗਿਆ। ਰੰਡੀਆਂ ਦੀ ਸਾਡੀ ਕੋਈ ਜੀਵਤ ਨਹੀਂ, ਕੋਈ ਪਤਾ ਨਹੀਂ ਲੱਗਦਾ। ਹਾਂ, ਮੁੱਠੀਆਂ ਦੀਆਂ ਮੁੱਠੀਆਂ ਅੰਦਰ ਫੜ ਕੇ ਰੱਖ ਲੈਂਦੀਆਂ, ਮੁੰਡਿਆਂ ਨੂੰ ਜੇਲ੍ਹ ਚ ਕਰਾ ਦਿੰਦੀਆਂ। ਕੋਈ ਨਹੀਂ ਜੀਵਤ ਹੈਗੀ ਮੇਰੀ। ਹੱਥ ਬੰਨ ਕੇ ਬੇਨਤੀ ਹੈ, ਕੋਈ ਹੁਣ ਗੰਡੇ ਹੱਥ ਵੀ ਨਹੀਂ ਜਾਂਦਾ, ਮਗਰ ਮਗਰ ਵੀ ਨਹੀਂ ਗਈ। ਹੱਥ ਬੰਨ ਕੇ ਬੇਨਤੀ ਹੈ, ਮੈਂ ਖੜੇ ਹੱਥ ਕਰਦੀ ਹੈ, ਜਮਾ ਅੰਦਰ ਬਿਠਾ ਦਾ ਮੇਰਾ ਪੁੱਤ। ਦਿਹਾੜੀ ਤੇ ਜਾਂਦੀ ਹੁੰਦੀ ਸੀ, ਕਹਿੰਦੀ ਮੇਰਾ ਪੁੱਤ ਆ, ਮੇਰਾ ਬੰਦਾ।
ਤਾਂ ਮੌੜ ਕਲਾਂ ਪਿੰਡ ਵਿੱਚ ਤੁਸੀਂ ਇਹ ਚੀਕ ਚਿਹਾੜਾ, ਇਹ ਮਾਂ ਬਿਲਕਦੀ ਹੋਈ ਦੇਖੀ ਹੈ, ਕਿਸ ਤਰੀਕੇ ਨਾਲ ਮਾਂ ਕਹਿ ਰਹੀ ਹੈ ਕਿ ਸਾਡੇ ਘਰਾਂ ਦੇ ਘਰ ਉੱਜੜ ਗਏ, ਅਸੀਂ ਇੱਥੇ ਕਿਵੇਂ ਵਸੀਏ, ਸਾਡੇ ਬੱਚੇ ਆ ਜਿਹੜੇ ਉਹ ਕੁਝ ਵੀ ਘਰ ਵਿੱਚ ਨਹੀਂ ਛੱਡਦੇ ਹੈਗੇ, ਨਾ ਕੋਈ ਕਣਕ ਛੱਡਦੇ ਆ ਨਾ ਆਟਾ ਛੱਡਦੇ ਆ, ਜੇਕਰ ਅਸੀਂ ਦਿਹਾੜੀ ਕਰਕੇ ਲਿਆਨੇ ਆ ਤਾਂ ਉਹ ਵੀ ਸਾਡੇ ਹੱਥਾਂ ਵਿੱਚੋਂ ਖੋਹ ਲੈ ਜਾਂਦੇ ਆ। ਤਾਂ ਇਹ ਸਾਰਾ ਬਿਆਨ ਹੈ ਜਿਹੜਾ ਉਹ ਹਾਲਾਤ ਆ ਜਿਹੜੇ ਬਿਆਨ ਕੀਤੇ ਆ ਇਹ ਮਹਿਲਾਵਾਂ ਨੇ। ਤਾਂ ਉੱਥੇ ਹੀ ਜੇਕਰ ਗੱਲ ਕਰੀਏ ਕਿ ਅਕਸਰ ਵੱਡੇ ਵੱਡੇ ਫਲੈਕਸ ਬੋਰਡ ਲਗਾ ਦਿੱਤੇ ਆ ਪੰਜਾਬ ਵਿੱਚ ਕਿ ਅਸੀਂ ਇੰਨੇ ਨਸ਼ਾ ਤਸਕਰ ਫੜ ਲਏ ਆ, ਇੰਨੇ ਕੇਸ ਪਾ ਦਿੱਤੇ ਆ, ਕੇਸ ਧੜਾ ਧੜ ਪੈ ਰਹੇ ਨੇ, ਧੜਾ ਧੜ ਜਿਹੜੇ ਆ ਬੁਲਡੋਜ਼ਰ ਘਰਾਂ ਤੇ ਚੱਲ ਰਹੇ ਆ, ਆਖਰਕਾਰ ਫਿਰ ਇਹ ਚਿੱਟਾ ਰੁਕ ਨਹੀਂ ਰੁਕ ਕਿਉਂ ਨਹੀਂ ਰਿਹਾ? ਇਹ ਇੱਕ ਵੱਡਾ ਸਵਾਲ ਬਣ ਰਿਹਾ। ਤਾਂ ਉੱਥੇ ਹੀ ਗੱਲ ਆ ਕੇ ਖੜ ਜਾਂਦੀ ਹੈ ਕਿ ਕੀ ਮੌਕੇ ਦੀ ਸਰਕਾਰ ਸਿਰਫ ਬਿਆਨਬਾਜ਼ੀਆਂ ਤੱਕ ਹੀ ਸੀਮਤ ਰਹੇਗੀ ਜਾਂ ਫਿਰ ਆਪਣੇ ਆਪ ਨੂੰ ਚਮਕਾਉਣ ਦੇ ਲਈ ਫਲੈਕਸ ਬੋਰਡਾਂ ਤੱਕ ਹੀ ਸੀਮਤ ਰਹੇਗੀ? ਅਸਲ ਹਕੀਕਤ ਵਿੱਚ ਕਦੋਂ ਕੰਮਕਾਰ ਸ਼ੁਰੂ ਹੋਏਗਾ, ਕਦੋਂ ਤੱਕ ਇਹਨਾਂ ਮਹਿਲਾਵਾਂ ਦੀ, ਇਹਨਾਂ ਜਿਹੜੀਆਂ ਮਾਵਾਂ ਨੇ, ਇਹਨਾਂ ਨੌਜਵਾਨੀ ਨੂੰ ਕਦੋਂ ਤੱਕ ਬਚਾਇਆ ਜਾਏਗਾ? ਇਹ ਅਕਸਰ ਹੁਣ ਸਵਾਲ ਖੜੇ ਹੋ ਰਹੇ ਆ। ਤਾਂ ਹੁਣ ਇਸ ਸਾਰੇ ਮਾਮਲੇ 'ਚ ਤੁਸੀਂ ਇਹ ਮਾਵਾਂ ਦੀ ਜਿਹੜੀ ਇਹ ਤਕਲੀਫ ਸੁਣੀ ਆ, ਇਹ ਮਾਵਾਂ ਨੇ ਆਪਣੇ ਆਪਣੀ ਸਮੱਸਿਆ ਦੱਸੀ ਆ ਅਤੇ ਇਸ ਸਭ ਤੇ ਜਦੋਂ ਪੁਲਿਸ ਪ੍ਰਸ਼ਾਸਨ ਨਾਲ ਗੱਲ ਕੀਤੀ ਗਈ, ਡੀਐਸਪੀ ਵੱਲੋਂ ਕੀ ਕੁਝ ਕਿਹਾ ਗਿਆ ਥੋੜਾ ਜਿਹਾ ਉਹ ਵੀ ਸੁਣ ਲਓ ਤੇ ਕਿਵੇਂ ਆਰਾਮ ਨਾਲ ਸਫਾਈ ਦੇ ਰਹੇ ਨੇ ਕਿ ਕਿਸ ਕਿਸੇ ਸ਼ਰਾਰਤੀ ਅਨਸਰ ਨੇ ਜਿਹੜਾ ਇੱਥੇ ਇਹ ਕੰਧਾਂ ਤੇ ਲਿਖਿਆ। ਕਿ ਤੁਹਾਡੇ ਤੇ ਵੀ ਅਸੀਂ ਗੱਲ ਛੱਡ ਦਿੰਨੇ ਆ ਕਿ ਤੁਹਾਨੂੰ ਲੱਗਦਾ ਹੈ ਕਿ ਇਹ ਮਹਿਲਾਵਾਂ ਵੀ ਜਾਂ ਇਹ ਮਾਵਾਂ ਵੀ ਸ਼ਰਾਰਤੀ ਅਨਸਰਾਂ ਵਿੱਚੋਂ ਆਉਂਦੀਆਂ ਨੇ? ਕਿ ਜਿਹੜੇ ਮਹੱਲਾ ਵਾਸੀ ਇੱਥੇ ਇਕੱਠੇ ਹੋਏ ਨੇ, ਇਹ ਜਿਹੜੇ ਕਹਿ ਰਹੇ ਆ ਕਿ ਹਾਂ ਬਿਲਕੁਲ ਸਹੀ ਲਿਖਿਆ, ਇਹ ਚਿੱਟਾ ਇੱਥੇ ਹੀ ਵਿਕਦਾ ਹੈ, ਕਿ ਉਹ ਪੁਲਿਸ ਪ੍ਰਸ਼ਾਸਨ ਨੂੰ ਬਿਲਕੁਲ ਨਜ਼ਰ ਨਹੀਂ ਆਉਂਦਾ? ਤਾਂ ਆਖਰਕਾਰ ਡੀਐਸਪੀ ਨੂੰ ਇਹ ਕਿਉਂ ਸਫਾਈ ਦੇਣੀ ਪੈਗੀ ਕਿ ਕਿਸੇ ਸ਼ਰਾਰਤੀ ਅਨਸਰ ਨੇ ਲਿਖ ਦਿੱਤਾ? ਤਾਂ ਹੁਣ ਡੀਐਸਪੀ ਦੀ ਜਿਹੜੀ ਆ ਉਹ ਬਿਆਨ ਸੁਣੋ।
ਪਿੰਡ ਮੌੜ ਕਲਾਂ ਦੇ ਕੰਧ ਉੱਤੇ ਕਿਸੇ ਸ਼ਰਾਰਤੀ ਅਨਸਰ ਨੇ ਕੰਧ ਉੱਤੇ ਲਿਖ ਕੇ ਲਾ ਦਿੱਤਾ ਕਿ ਨਸ਼ਾ ਇੱਧਰ ਵਿਕਦਾ ਹੈ। ਇਸ ਸੰਬੰਧੀ ਮੈਂ ਦੱਸਣਾ ਚਾਹੁੰਦਾ ਹਾਂ ਕਿ ਇਕੱਲੇ ਪਿੰਡ ਮੌੜ ਕਲਾਂ ਦੀ ਹਦੂਦ ਵਿੱਚ ਹੀ ਅਸੀਂ ਹੁਣ ਤੱਕ ਤੇਈ ਮੁਕੱਦਮੇ N D P S act ਦੇ ਦਰਜ ਕਰ ਚੁੱਕੇ ਹਾਂ। ਇਸ ਤੋਂ ਇਲਾਵਾ ਇਹ ਇੱਕ ਮਾਰਚ ਤੋਂ ਜਦੋਂ ਦੀ ਇਹ ਮਿਸ਼ਨ ਸ਼ੁਰੂ ਹੋਇਆ ਯੁੱਧ ਨਸ਼ਿਆਂ ਵਿਰੁੱਧ, ਉਦੋਂ ਤੋਂ ਹੁਣ ਤੱਕ ਤਰਤਾਲੀ ਵਿਅਕਤੀਆਂ ਨੂੰ N D P S act ਵਿੱਚ ਗ੍ਰਿਫਤਾਰ ਕਰ ਚੁੱਕੇ ਹਾਂ ਇਕੱਲੇ ਪਿੰਡ ਮੌੜ ਕਲਾਂ ਤੋਂ ਹੀ। ਇਸ ਤੋਂ ਇਲਾਵਾ ਪੰਜ ਬੰਦਿਆਂ ਨੂੰ ਅਸੀਂ ਚੌਂਟੇ ਵਿੱਚ ਲਿਜਾ ਕੇ ਉਹਨਾਂ ਨੂੰ ਡੀ ਐਡਿਕਸ਼ਨ ਵਿੱਚ ਦਾਖਲ ਕਰਵਾ ਚੁੱਕੇ ਹਾਂ। ਇਸ ਤੋਂ ਇਲਾਵਾ ਹੋਰ ਵੀ ਕਈ ਨੌਜਵਾਨ ਇਹੋ ਜਿਹੇ ਆ ਜਿਨ੍ਹਾਂ ਨੂੰ ਪ੍ਰੇਰਿਤ ਕਰਕੇ ਡੀ ਐਡਿਕਸ਼ਨ ਸੈਂਟਰਾਂ 'ਚ ਅਤੇ ਓਟ ਸੈਂਟਰ 'ਚ ਲਿਜਾਇਆ ਜਾਂਦਾ। ਇਸ ਤੋਂ ਇਲਾਵਾ ਲਗਾਤਾਰ ਅਸੀਂ ਇੱਥੇ ਕਾਸੋ ਆਪਰੇਸ਼ਨ ਕਰਦੇ ਰਹਿੰਦੇ ਹਾਂ ਅਤੇ ਜਦੋਂ ਹੀ ਸਾਨੂੰ ਸੂਚਨਾ ਮਿਲਦੀ ਹੈ, ਅਸੀਂ ਉੱਥੇ ਚੰਗੀ ਤਰ੍ਹਾਂ ਤਲਾਸ਼ੀਆਂ ਲੈ ਕੇ ਜੋ ਵੀ ਸਾਡੇ ਸਾਹਮਣੇ ਆਉਂਦਾ ਜਾਂ ਪਤਾ ਲੱਗਦਾ ਕਿ ਇਹ ਬੰਦਾ ਚਿੱਟੇ ਦੀ ਸਮਗਲਿੰਗ ਵਿੱਚ ਸ਼ਾਮਲ ਹੈ, ਉਸੇ ਵਕਤ ਉਹਨੂੰ ਗ੍ਰਿਫਤਾਰ ਕੀਤਾ ਜਾਂਦਾ ਅਤੇ ਜੇਲ੍ਹ ਭੇਜਿਆ ਜਾਂਦਾ ਹੈ। ਅਤੇ ਬਾਕੀ ਜੋ ਵੀ ਜੋ ਆਪਣਾ ਹੁੰਦੇ ਆ ਵਿਕਟਮ ਹੁੰਦੇ ਆ, ਉਹਨਾਂ ਨੂੰ ਨਸ਼ਾ ਛੁਡਾਊ ਕੇਂਦਰਾਂ ਦੇ ਵਿੱਚ ਦਾਖਲ ਕਰਾਇਆ ਜਾਂਦਾ ਹੈ। ਅਤੇ ਇਹਦੇ ਵਿੱਚ ਜੋ ਮੁਹੱਲੇ ਵਾਲੇ ਆ, ਉਹ ਇਸੇ ਗੱਲ ਦਾ ਜ਼ਿਆਦਾ ਇਤਰਾਜ਼ ਕਰਦੇ ਆ ਵੀ ਜਿਹੜੇ ਪੁਲਿਸ ਫੜ ਕੇ ਭੇਜਦੀ ਹੈ, ਜਿਹੜੇ ਵਿਅਕਤੀ ਜੇਲ੍ਹ ਦੇ ਵਿੱਚ ਭੇਜੇ ਜਾਂਦੇ ਆ, ਉਹ ਤੀਜੇ ਚੌਥੇ ਦਿਨ ਹੀ ਫਿਰ ਵਾਪਸ ਆ ਕੇ ਉਹ ਕੰਮ ਸ਼ੁਰੂ ਕਰ ਦਿੰਦੇ ਆ। ਇਹਦੇ ਵਿੱਚ ਮੈਂ ਪਹਿਲਾਂ ਵੀ ਬਹੁਤ ਵਾਰ ਬੇਨਤੀ ਕਰ ਚੁੱਕਾ ਅਤੇ ਅੱਜ ਵੀ ਪਿੰਡ ਦੇ ਲੋਕਾਂ ਨੂੰ ਇਹ ਬੇਨਤੀ ਕੀਤੀ ਹੈ ਕਿ ਇਹੋ ਜਿਹੇ ਬੰਦੇ ਜਿਨ੍ਹਾਂ ਨੂੰ ਅਸੀਂ ਗ੍ਰਿਫਤਾਰ ਕਰਕੇ ਜੇਲ੍ਹ ਭੇਜਦੇ ਹਾਂ, ਇਹਨਾਂ ਦੀ ਜ਼ਮਾਨਤ ਨਾ ਕਰਾਈ ਜਾਵੇ। ਅਤੇ ਸਾਡੀ ਵਾਰ-ਵਾਰ ਲੋਕਾਂ ਨੂੰ ਬੇਨਤੀ ਹੈ ਕਿ ਇਹਨਾਂ ਲੋਕਾਂ ਦੀ ਜ਼ਮਾਨਤ ਨਾ ਦਿੱਤੀ ਜਾਵੇ। ਅਤੇ ਰਿਕਵਰੀ ਘੱਟ ਹੋਣ ਕਰਕੇ ਅਦਾਲਤਾਂ ਇਹਨਾਂ ਦੀ ਜ਼ਮਾਨਤ ਲੈ ਲੈਂਦੀਆਂ ਅਤੇ ਇਸ ਕਰਕੇ ਲੋਕਾਂ ਦੇ ਵਿੱਚ ਗੁੱਸਾ ਵੱਧਦਾ ਵੀ ਸ਼ਾਇਦ ਪੁਲਿਸ ਇਹਨਾਂ 'ਤੇ ਕਾਰਵਾਈ ਨਹੀਂ ਕਰਦੀ, ਜਿਹੜਾ ਇਹ ਬਾਹਰ ਆ ਜਾਂਦੇ ਆ।
ਹੁਣ ਤੱਕ ਤੁਸੀਂ ਯੁੱਧ ਨਸ਼ਿਆਂ ਵਿਰੁੱਧ ਪੰਜਾਬ ਪੁਲਿਸ ਦਾ ਉਹ ਦੇਖਿਆ ਹੈ, ਤਾਂ ਹੁਣ ਤੁਸੀਂ ਇਸ ਬਿਆਨ ਤੋਂ ਵੀ ਅੰਦਾਜ਼ਾ ਲਗਾ ਸਕਦੇ ਹੋ ਕਿ ਇੱਕ ਡੀਐਸਪੀ ਰੈਂਕ ਦਾ ਅਧਿਕਾਰੀ ਕਿਸ ਤਰੀਕੇ ਨਾਲ ਲੋਕਾਂ ਦੇ ਵੱਲੋਂ ਬਿਆਨ ਕੀਤੇ ਹਾਲਾਤਾਂ ਤੇ ਸਫਾਈ ਦੇ ਰਿਹਾ, ਕਿਸ ਤਰੀਕੇ ਨਾਲ ਇਸ ਮਾਮਲੇ ਤੇ ਬਿਆਨ ਕਿਹਾ ਜਿਹੜਾ ਉਹ ਰੱਖ ਰਿਹਾ। ਤਾਂ ਦੂਜੇ ਪਾਸੇ ਉਹ ਲੋਕ ਨੇ ਜਿਹੜੇ ਕਿ ਸਾਰੇ ਹਾਲਾਤਾਂ ਨੂੰ ਬਿਆਨ ਕਰ ਰਹੇ ਨੇ। ਕੀ ਤੁਹਾਨੂੰ ਲੱਗ ਰਿਹਾ ਹੈ ਕਿ ਇਹ ਸਾਰੇ ਸ਼ਰਾਰਤੀ ਅਨਸਰ ਨੇ ਜਾਂ ਫਿਰ ਅਸਲ ਵਿੱਚ ਇਹਨਾਂ ਦੇ ਦਰਦ ਆ ਜਿਹੜਾ ਉਹ ਕਿਸੇ ਨੂੰ ਸੁਣਾਈ ਨਹੀਂ ਦੇ ਰਿਹਾ? ਤਾਂ ਅਕਸਰ ਸੀਐਮ ਮਾਨ ਕਹਿੰਦੇ ਆ ਕਿ ਜੇਕਰ ਕੋਈ ਚਿੜੀ ਵੀ ਕਿਤੇ ਪਰ ਮਾਰਦੀ ਹੈ ਤਾਂ ਮੈਨੂੰ ਉਹ ਪਤਾ ਲੱਗ ਜਾਂਦਾ ਹੈ। ਤਾਂ ਆਖਰਕਾਰ ਮਾ ਜਿਹੜੇ ਆ ਇਹ ਮਾਵਾਂ ਨੇ, ਇਹ ਜਿਹੜੇ ਨੌਜਵਾਨ ਖੜੇ ਨੇ, ਇਹ ਬੱਚੇ ਖੜੇ ਨੇ, ਇਹਨਾਂ ਦੇ ਪਰਿਵਾਰਾਂ ਦੀ ਹਾਲਾਤ ਕਿਉਂ ਨਹੀਂ ਜਿਹੜੇ ਆ ਉਹ ਸੀਐਮ ਮਾਨ ਨੂੰ ਪਤਾ ਲੱਗ ਰਹੇ? ਇਹ ਇੱਕ ਵੱਡਾ ਸਵਾਲ ਖੜਾ ਹੋ ਰਿਹਾ ਹੈ ਅਤੇ ਉੱਥੇ ਹੀ ਪੁਲਿਸ ਪ੍ਰਸ਼ਾਸਨ ਦਾ ਦੇ ਉੱਤੇ ਵੀ ਇੱਕ ਵੱਡਾ ਸਵਾਲ ਖੜਾ ਹੋ ਗਿਆ ਕਿ ਆਏ ਦਿਨ ਐਨਕਾਊਂਟਰ ਵੀ ਹੋ ਰਹੇ ਆ, ਵੱਡੇ ਵੱਡੇ ਜਿਹੜੇ ਆ ਘਰ ਢਾਉਣ ਦੇ ਦਾਅਵੇ ਠੋਕੇ ਜਾ ਰਹੇ ਆ ਨਸ਼ਾ ਤਸਕਰਾਂ ਦੇ, ਫਿਰ ਆਖਰਕਾਰ ਇਹ ਚਿੱਟੇ ਦੀ, ਇਹ ਨਸ਼ੇ ਦੀ ਚੈਨ ਟੁੱਟ ਕਿਉਂ ਨਹੀਂ ਰਹੀ? ਆਖਰਕਾਰ ਫਿਰ ਕੌਣ ਇਹ ਸਾਰਾ ਸਪਲਾਈ ਕਰ ਰਿਹਾ? ਤਾਂ ਇਸ ਨੂੰ ਲੈ ਕੇ ਬੀਬਾ ਹਰਸਿਮਰਤ ਕੌਰ ਬਾਦਲ ਨੇ ਵੀ ਸਵਾਲ ਖੜੇ ਕੀਤੇ ਆ ਤੇ ਸਰਕਾਰ ਨੂੰ ਘੇਰਿਆ। ਕੀ ਕੁਝ ਕਿਹਾ ਉਹਨਾਂ ਨੇ, ਆਓ ਤੁਹਾਨੂੰ ਸੁਣਾ ਦਿੰਨੇ ਆ।
ਤੇ ਫਿਰ ਇਹ ਸਰਕਾਰ ਨੂੰ ਤਾਂ ਜਵਾਬ ਦੇਣਾ ਪਊਗਾ। ਜੇ ਕੱਲ ਇੱਕੋ ਹੀ ਪਿੰਡ 'ਚ ਤਿੰਨ ਮੌਤਾਂ ਨਸ਼ਿਆਂ ਨਾਲ ਹੋ ਰਹੀਆਂ ਨੇ, ਅੱਜ ਮੇਰੇ ਮੌੜ ਕਲਾਂ ਪਿੰਡ 'ਚ ਲੋਕਾਂ ਨੇ ਦੀਵਾਰਾਂ 'ਚ, ਕੰਧਾਂ ਤੇ ਸ਼ਰੇਆਮ ਲਿਖਤਾ ਕਿ ਨਸ਼ੇ ਇੱਥੇ ਵਿਕਦੇ ਨੇ, ਤੇ ਸਰਕਾਰ ਨੂੰ ਪੁਲਿਸ ਭੇਜ ਕੇ ਉਹਨਾਂ ਵੇਚਣ ਵਾਲੇ ਨੂੰ ਫੜਨ ਤੋਂ ਬਜਾਏ ਉਹ ਮੁਲਾਜ਼ਮ ਭੇਜ ਕੇ ਉਹਦਾ ਕਾਲਕ ਮਲ ਰਹੀ ਹੈ ਤਾਂ ਕਿ ਕਿਸੇ ਨੂੰ ਦਿਸੇ ਨਹੀਂ। ਤੇ ਫਿਰ ਜੇ ਚਾਰ ਦਿਨ ਪਹਿਲੇ ਆਪਾਂ ਦੇਖਿਆ, ਕੁਛ ਹੀ ਦਿਨ ਪਹਿਲੇ, ਜਿੱਥੇ ਪਿੰਡ ਦੇ ਲੋਕਾਂ ਨੇ ਸਰਕਾਰ ਨੂੰ ਜਾਂ ਪੁਲਿਸ ਨੂੰ ਦੱਸਿਆ ਕੌਣ ਵੇਚ ਰਿਹਾ, ਤੇ ਪੁਲਿਸ ਨੇ ਹੱਥ ਜਦ ਉਹਨਾਂ ਨੂੰ ਨਹੀਂ ਪਾਇਆ, ਕੁਝ ਕਾਰਵਾਈ ਨਹੀਂ ਕੀਤੀ, ਤਾਂ ਪਿੰਡ ਵਾਲਿਆਂ ਨੇ ਖੁਦ ਉਹਨਾਂ ਨੂੰ ਫੜਨ 'ਚ ਮਜਬੂਰ ਹੋਏ। ਕਦੇ ਕੋਈ ਨਸ਼ੇ ਕਰਨ ਵਾਲਾ ਕੋਈ ਆਪਣੇ ਨਿੱਕੇ ਬੱਚੇ ਵੇਚ ਰਿਹਾ ਆਪਦੇ ਚਿੱਟਾ ਪੂਰਾ ਕਰਨ ਵਾਸਤੇ, ਕਦੇ ਸੜਕਾਂ 'ਚ ਅੰਮ੍ਰਿਤਸਰ 'ਚ ਅਸੀਂ ਦੇਖਦੇ ਹਾਂ ਕੁੜੀਆਂ ਕਿਸ ਹਾਲਤ 'ਚ। ਤੇ ਹੁਣ ਇਹ ਇਹ ਹਾਲਾਤ ਪੰਜਾਬ 'ਚ ਪੈਦਾ, ਮਾਵਾਂ ਬਿਲਖ ਰਹੀਆਂ ਨੇ, ਤੇ ਸਰਕਾਰ ਤੇ ਪੁਲਿਸ ਲੱਗਦਾ ਰਲ ਮਿਲ ਕੇ ਸਿਆਸੀ ਵਿਰੋਧੀਆਂ ਨੂੰ, ਬਿਕਰਮ ਮਜੀਠੀਆ ਨੂੰ ਤਾਂ ਜੇਲ੍ਹ 'ਚ ਛੇ ਮਹੀਨੇ ਦਾ ਬੰਦ ਕਰਤਾ ਹੈ, ਤੇ ਛੇ ਮਹੀਨੇ ਬੰਦ ਕਰਨ ਤੋਂ ਬਾਅਦ ਤੁਹਾਡੇ ਨਸ਼ੇ ਅੱਜ ਤਾਈਂ ਖਤਮ ਕਿਉਂ ਨਹੀਂ ਹੈ? ਇਹ ਜਵਾਬ ਹੋਮ ਮਿਨਿਸਟਰ ਨੂੰ, ਭਗਵੰਤ ਮਾਨ ਨੂੰ ਦੇਣਾ ਚਾਹੀਦਾ, ਜਿਹੜਾ ਕਹਿੰਦਾ ਸੀ ਮੈਨੂੰ ਪਤਾ ਨਸ਼ੇ ਕਿੱਥੇ ਬਣਦੇ ਨੇ ਤੇ ਕੌਣ ਬਣਾਉਂਦਾ ਹੈ ਤੇ ਕਿੱਥੇ ਵਿਕਦੇ, ਫਿਰ ਬੰਦ ਕਿਉਂ ਨਹੀਂ ਹੋ ਰਿਹਾ? ਤੁਹਾਡੇ ਮੁਲਾਜ਼ਮ ਤਾਂ ਜਾ ਕੇ ਫੜਨ ਤੋਂ ਬਜਾਏ ਉਹ ਕੰਧਾਂ ਤੇ ਕਾਲਕ ਪੂੰਝ ਰਹੇ ਤਾਂ ਕਿ ਕਿਸੇ ਨੂੰ ਪਤਾ ਨਾ ਲੱਗੇ। ਲੋਕਾਂ ਨੂੰ ਆਪ ਫੜਨਾ ਪੈ ਰਿਹਾ ਹੈਗਾ। ਤੇ ਨਸ਼ੇ ਵਿਰੋਧ ਤੁਹਾਡਾ ਕਿੰਨਾ ਫੇਲ ਹੈ, ਇਹ ਕੋਈ ਇਸੇ ਤਰ੍ਹਾਂ ਅਖਬਾਰ ਮਾਵਾਂ ਜਿਹੜੀਆਂ ਰੋ ਰਹੀਆਂ ਨੇ। ਅੱਜ ਮੈਂ ਇਸ ਪੰਜਾਬ ਦੀ ਮਾਵਾਂ ਨੂੰ ਕਹਿਣਾ ਚਾਹਾਂਗੀ, ਅੱਜ ਤੁਹਾਡੇ ਪੁੱਤਾਂ ਨੂੰ ਮਾਰ ਕੇ ਭਗਵੰਤ ਮਾਨ ਤੇ ਉਹਦੀ ਸਰਕਾਰ ਪੁਲਿਸ ਦੇ ਨਾਲ ਰਲ ਕੇ ਨਸ਼ੇ ਵੇਚ ਕੇ ਪੈਸਿਆਂ ਦੀ ਕਮਾਈ ਕਰ ਰਹੀ ਹੈ। ਇਹ ਹਕੀਕਤ ਹੈ।